ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਐਨੀਮਲ ਲੈ ਕੇ ਆਏ ਆ, ਦੋਨੇ ਹੀ ਸੂਏ ਸਵਾਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ, ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ।
ਠੀਕ ਆ ਬਾਈ। ਆਪਣੇ ਪਹਿਲਾ ਵੀਡੀਓ ਪਾਈ ਸੀ ਦੋ ਕੁ ਦਿਨ ਪਹਿਲਾਂ, ਵਿਕ ਗਿਆ ਮਾਲ ਜੀ?
ਮਾਲੇ ਦਾ ਬਈ ਹੁਣ ਤਾਂ ਤੁਸੀਂ ਲਗਾਤਾਰ ਹੀ ਆਪਣੀਆਂ ਪਈ ਜਾਂਦੀਆਂ ਨੇ ਤਾਂ ਦੂਜੇ ਦੂਜੇ ਤੇ ਹੱਦ ਤੀਜਾ ਦਿਨ ਹੁੰਦਾ ਆਪਣਾ।
ਦੂਜੇ ਤੀਜੇ ਦਿਨ। ਹਾਂ, ਪਿਛਲੀ ਵੀਡੀਓ 'ਚ ਫਿਰ ਕਿੰਨੇ ਕੁ ਫੋਨ ਆ ਗਏ?
ਫੋਨ ਤਾਂ ਬਾਈ ਬੇਹੱਦ ਆਪਾਂ ਨੂੰ ਤਾਂ ਆ ਜਾਂਦਾ ਹਨਾ, ਤੇ ਪਰ ਮਾਲ ਵਿਕ ਜਾਂਦਾ ਪਹਿਲਾਂ ਹੀ ਫੋਨਾਂ ਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਇੱਕ ਤਾਂ ਬਈ ਯਾਰ ਮੈਂ ਉਹ ਗੱਲਾਂ ਬਾਤਾਂ ਜਿਹੀਆਂ ਮੇਰੇ ਕੋਲ ਹੈ ਨਹੀਂ।
ਅੱਜ ਫਿਰ ਦੋ ਨਗ।
ਆਪਾਂ ਮਾਲ ਦੇ ਦਾ ਰੇਟ ਜਾਂ ਉਨਾ ਕੁ ਪਾਉਣੇ ਹਨਾ, ਲੈਣ ਦੇਣ ਵਾਲਾ, ਜਾਣੀ ਪ੍ਰਸ਼ਾਦੇ ਆ ਜਾਂਦਾ ਮੈਨੂੰ ਵੀ ਮਿਲ ਜਾਣਾ ਜਿੰਨੀ ਕਿ ਮੇਰੀ ਮਿਹਨਤ ਆ, ਤੇ ਜੇ ਗਾਂਹ ਕਿਸੇ ਨੇ ਵੇਚਣਾ ਤਾਂ ਉਹਨੂੰ ਵੀ ਉਨਾ ਕੁ ਆਮਦਨ ਹੋ ਜਾਵੇ ਵਿੱਚੋਂ, ਹੈਨਾ।
ਠੀਕ ਹੈ ਜੀ। ਹਾਂਜੀ, ਸਹੀ ਸਹੀ ਗੱਲ ਹੈ ਜੀ।
ਆਹ ਗੱਲ ਆ ਜੀ।
ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਜੀ?
ਇਹ ਪਹਿਲਣ ਆ ਜੀ, ਦੰਦ ਦਾ ਇਹ ਦੋਂਦੀ ਆ, ਮੰਨ ਲਾ ਚੌਗੀ ਮੰਨਿਆ ਜੋ ਜੀ।
ਦੰਦੋ ਜੀ? ਸਟਾਰਟ ਹੀ ਕੀਤੇ ਦੰਦ।
ਹਾਂ, ਦੋਂਦੀ ਦੇ ਦੰਦ ਪੂਰੇ ਆ, ਆ ਵੇਖ ਲੈ ਮਾੜੇ ਵਿਖਾ ਦੇ ਜੋ।
ਹਾਂਜੀ, ਬਾ ਕੋਈ ਗੱਲ ਨਹੀਂ ਜੀ।
ਤੇ ਚੌਗੀ ਦੇ ਦੰਦ ਚੱਕੇ ਹੋਏ ਆ ਥੋੜੇ ਥੋੜੇ,
ਬਾ ਕੋਈ ਚੌਗੀ ਮੰਨ ਲੈ, ਕੋਈ ਦੋ ਦੋਂਦੀ ਮੰਨ ਲੈ, ਉਹ ਅਗਲੇ ਦੀ ਇੱਛਾ।
ਕੋਈ ਦੋਂਦੀ ਮੰਨੇ ਚੌਗੀ ਮੰਨੇ। ਹਾਂ, ਤੇ ਪਰਸੋਂ ਸੂਪੀ ਸੀਗੀ ਜੀ, ਬੱਚਾ ਬੱਚਾ ਦੇਤਾ ਜੀ।
ਕਦੋਂ ਸੂਈ ਹੈ ਜੀ? ਬੱਚਾ ਕੀ ਦਿੱਤਾ? ਹੁਣ ਜਿਹੜਾ ਭਾਂਡੇ ਵਾਲਾ ਬੌਲਾ ਕਿੰਨਾ ਤਿਆਰ ਹੈ ਜੀ?
ਗਿਆਰਾਂ ਬਾਰਾਂ ਕਿਲੋ ਹੋਊਗਾ, ਦਸ ਕਿਲੋ ਮੰਨੇ ਜੀ ਅਗਲਾ, ਦਸ ਕਿਲੋ ਦਾ ਪਾਵਾਂ ਕੰਡਾ ਬਾਲਟੀ ਆਪਦੀ ਲਿਆ ਕੇ ਰੱਖ ਲਵੇ ਜੀ।
ਜੋਕ ਕੇ ਲੈ ਜੇ, ਜੇ ਚਾਰ ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ।
ਦੱਸੋ ਜੀ ਗੱਲ ਸੁਣ, ਮੈਂ ਕਿਹੜਾ ਚੋਣ ਜਾਣਾ, ਅਗਲੇ ਨੇ ਚੋਣ ਆਉਣਾ।
ਹਾਂਜੀ,
ਤੇ ਐਡੀ ਕੁ ਵੱਛੀ ਨੇ ਜਾਤ ਵਾਲੀ ਨੇ ਦਸ ਕਿਲੋ ਹੁਣ ਬੋਲਾ ਕੱਢਿਆ, ਕੱਢਣਾ ਕਿਨੇ ਹੂੰ ਆਪਣੇ ਲੋਕ ਕਿੰਨੇ ਡੰਗ ਮਰਜੀ ਚੋਈ ਜਾਵੇ ਜੀ।
ਸਹੀ ਗੱਲ। ਕੋਈ ਚੋਈ ਜਾਵੇ ਭਲਾ ਚਾਰ ਡੰਗ, ਤਸੱਲੀ ਕਰੇ ਆ,
ਹਾਂ, ਗਾਰੰਟੀ ਵੀ ਲੈ ਲਵੇ, ਤਸੱਲੀ ਵੀ ਕਰ ਲਵੇ।
ਤਸੱਲੀ ਵੀ ਕਰ।
ਹਾਂ, ਤਸੱਲੀ ਕਰੇ ਤਾਂ ਬਾਹਲਾ ਚੰਗਾ ਜੀ, ਗਾਰੰਟੀ ਨਾਲੋਂ ਵੀ।
ਸਹੀ ਗੱਲ ਹੈ।
ਤੇ ਪਰ ਜਾਨੀ ਕਰਮ ਵਾਲੀ ਸੀਲ ਸਾਊ ਬਹੁਤ ਆ ਜੀ।
ਕਿੰਨਾ ਕੁ ਪਾਜੂ? ਮਾਰਦੇ ਧਾਰਾਂ ਫਿਰ, ਮਾਰਦੇ।
ਮਾਰ ਗਈ ਲੈ
ਕੋਈ ਸੱਜਣ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ, ਸੌਖਾ ਰਹਿ ਜਾਂਦਾ ਫਿਰ।
ਲੈ
ਲਓ ਜੀ, ਚੈੱਕ ਕਰੋ। ਓਕੇ ਵੀਰੇ,
ਬਸ
ਓਕੇ ਜੀ। ਤੋਰ ਕੇ ਦਿਖਾ ਦੇ, ਨਿਆਣੇ ਦੀ ਲੋੜ ਹੀ ਨਹੀਂ।
ਕੋਈ ਮਤਲਬ ਨੀ ਗਾ ਵੱਛੀ ਨੂੰ। ਜਿਵੇਂ ਪਰਸੋਂ ਸੂਈ ਨਾ, ਨਿਆਣਾ ਪਾਓ ਨਾ ਪਾਓ ਮਤਲਬ ਨਹੀਂ, ਪਰਸੋਂ ਸੂ ਕੇ ਜਮਾਂ ਹੀ ਨਹੀਂ ਕੀਤਾ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ।
ਹਾਂ, ਆ ਬੱਚਾ ਵੀ ਮਾੜਾ ਜਿਹਾ ਵਿਖਾ ਦੇ ਜੋ, ਐ ਨਾ ਕੋਈ ਕਹਿ ਦੇ ਪਰਸੋਂ ਦੀ ਕਹੀ ਜਾਂਦਾ ਜੀ।
ਬੱਚਾ ਮਗਰ ਬੱਚਾ ਦਿਖਾਤਾ ਜੀ, ਨਾੜੂਆਂ ਨਾਲ ਹੀ ਆ। ਓਕੇ ਜੀ।
ਨਾੜਗਾ ਨਾਲ ਪਰ ਲਵਾ ਜਿਹਾ ਬੱਚਾ ਵੇਖਿਆ ਜੀ।
ਲਵਾ ਜਾ ਬੱਚਾ ਜੇ ਕਿਤੇ ਬਾਈ ਵੱਛੀ ਹੁੰਦੀ ਤੇ ਪਿੰਕ ਨੋਜ ਵਾਲੀ ਸੀਗੀ ਤੇ ਰੇਟ ਵੱਧ ਜਾਣਾ ਸੀਗਾ ਫਿਰ, ਤੇਰਾ ਦੇਣੀ ਵੀ ਨਹੀਂ ਸੀ ਮੇਰੇ ਹਿਸਾਬ ਨਾਲ ਤੁਹਾਨੂੰ ਕਿਸੇ ਨੇ।
ਪਿੰਕ ਨੋਜ ਵਾਲੀ ਸੀਗੀ ਜੀ। ਚਲੋ ਜੀ, ਆਪਾਂ ਨਾ ਆਪ ਦੇ ਹੀ ਦੇਣੀ ਸੀ, ਜਿਹਨੂੰ ਲੋੜ ਅਗਲਾ ਦੇ ਦਿੰਦਾ, ਫਿਰ ਆਪਾਂ ਤਾਂ ਤੁਹਾਨੂੰ ਪਤਾ ਹੀ ਆਪਣਾ ਧੰਦਾ।
ਸਹੀ ਗੱਲ ਹੈ। ਫਿਰ ਰੇਟ ਦਾ ਫਰਕ ਪੈ ਜਾਣਾ ਸੀਗਾ ਨਾ।
ਹਾਂਜੀ, ਆਪਣਾ ਧੰਦਾ, ਅਗਲੇ ਨੂੰ ਲੋੜ ਆ ਵੇਚ ਦਿੰਦਾ ਜੀ।
ਸਹੀ ਗੱਲ ਹੈ ਜੀ।
ਹਾਂ,
ਤੇ ਡਿਮਾਂਡ ਫਿਰ ਇਹਦੀ ਕੀ ਰਹਿਣ ਵਾਲੀ ਹੈ?
ਡਿਮਾਂਡ ਤਾਂ ਤੁਸੀਂ ਜੀ ਤੁਸੀਂ ਅੱਜ ਕਰ ਦਿਓ ਤਾਂ ਚੰਗੀ ਗੱਲ ਆ।
ਨਹੀਂ ਮੈਂ ਨਹੀਂ ਕਰਦਾ, ਮੈਂ ਲੈਸ ਕਰਾ ਦੂੰਗਾ, ਫਾਇਦਾ ਕਰਾ ਦੂੰਗਾ, ਡਿਮਾਂਡ ਤੁਹਾਡੀ ਲੈਸ ਮੈਂ ਕਰਾ ਹੀ ਦੇਣਾ ਥੋੜਾ ਘਣਾ।
ਡਿਮਾਂਡ ਸਾਡੀ ਆ,
ਕੀ ਡਿਮਾਂਡ ਆ ਦੱਸ ਦੀ ਫਿਰ ਕੇ।
ਡਿਮਾਂਡ ਆ ਬੂਥੀ ਵਿਖਾ ਦਿਆ ਜੀ, ਡਿਮਾਂਡ ਤਾਂ ਜਿਹੜੀ ਮਰਜ਼ੀ ਕਰਾ ਦਿਆ ਜੀ।
ਹਾਂ ਚੈੱਕ ਕਰੋ, ਲਓ ਜੀ ਚੈੱਕ ਕਰੋ, ਸੋਹਣੀ ਫੇਸ ਕੁਆਲਿਟੀ ਆ।
ਬਹੁਤ ਸੋਹਣੀ ਆ ਵੱਛੀ, ਐ ਨੀ ਕਿ ਵੀ ਐਵੇਂ ਜੀ ਨਾ।
ਸਹੀ ਗੱਲ ਆ ਜੀ, ਪੂਰਾ ਗੋਲ ਮੂੰਹ ਮੱਥੇ ਦੀ ਆ, ਗੋਲ ਕੰਨ ਆ ਜੀ। ਤੇ ਆ ਮੱਛਰ ਮੁੱਛਰ ਲੜਿਆ ਵਾ ਜੀ ਇਹਦਾ ਰਾਤ ਦਾ, ਮੱਛਰ ਜ਼ਿਆਦਾ ਥੋੜਾ।
ਮੱਛਰ ਹੈ ਹੀ ਬਹੁਤ ਆ ਜੀ।
ਦੱਸ ਦੇ ਫਿਰ ਜਾਇਜ਼ ਜੀ ਡਿਮਾਂਡ ਵੀਰੇ।
ਪੰਜਾਹ ਦੀ ਦੇ ਦੇਗੀ
ਨਹੀਂ ਜ਼ਿਆਦਾ, ਥੋੜਾ ਜਿਹਾ ਲੈਸ ਕਰ ਕਰ ਨਹੀਂ ਤੁਸੀਂ ਕਰ ਕਰ ਦੋ ਬਸ, ਹੋ ਜੂ ਛੋੜ ਹੋ ਜੂ।
ਕਰ ਦੇਗੀ, ਤੁਸੀਂ ਕਰੋ ਕਿੰਨਾ ਕਰਦੇ ਆ। ਹੈਂ, ਅੜਤਾਲੀ ਦੀ ਦੇ ਦੂੰਗਾ ਜੀ। ਹੁਣ ਵੇਖ ਲਓ ਵੀ ਛੋਟ ਕਰਾ ਲਓ ਚਾਹੇ ਅੜਤਾਲੀ ਦੀ ਦੇ ਦੇ।
ਠੀਕ ਆ, ਤੋਰ ਕੇ ਲੈ ਚੱਲੋ। ਲਓ
ਆਏ ਰੱਸਾ ਛੱਡ ਕੇ ਚੋ ਸਕਦੇ ਜੀ ਇਹ ਕਰਮ ਵਾਲੀ ਨੂੰ, ਪਹਿਲਾਂ ਵੱਛੀਆਂ ਦੇ ਰੱਸਾ ਤੋਂ ਛੱਡ ਤੇ ਚੋ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਤਾਂ ਕਹਿੰਦਾ ਉਹਨਾਂ ਨਲਕੇ ਤੇ ਮੋਟਰ ਲਾ ਦਿੰਦਾ ਜੀ ਮੈਂ, ਆਪਣੀ ਤਾਂ ਲੱਗਦੀ ਹੈ ਜੀ, ਆਪਾਂ ਜਾਨਵਰ ਸੁਥਰਾ ਲੈਂਦੇ ਆ।
ਨਲਕੇ ਤੇ ਮੋਟਰ ਲਾ ਦੇ, ਠੰਡੀ ਸੀਲ ਪੂਰੀ ਆ, ਜਿੱਥੇ ਮਰਜ਼ੀ ਖੜਾ ਕੇ ਚੋਲੋ।
ਹੁਣ ਵੇਖ ਲਓ ਰੱਸਾ ਛੱਡਿਆ, ਬੱਚਾ ਉੱਥੇ ਆ ਤੇ ਬਹਿ ਕੇ ਚੋਲੋ ਬਾਲਟੀ ਰੱਖ ਕੇ।
ਸਹੀ ਗੱਲ ਹੈ ਜੀ, ਭਲਾ ਬੰਨੋ ਹੀ ਨਾ।
ਹਾਂ, ਤੇ ਜੇ ਕਿਸੇ ਨੇ ਤਸੱਲੀ ਕਰਨੀ ਤਾਂ ਐਂ ਵੀ ਕਰ ਲਵੇ, ਬਾਲਟੀ ਰੱਖ ਦਿੰਦੇ ਥੱਲੇ।
ਸਹੀ ਗੱਲ ਹੈ ਜੀ, ਲੈ ਚੱਲੇ। ਅੜਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂ ਲੈ।
ਹਾਂ, ਦੋਂਦੀਆਂ ਚੌਗੀਆਂ ਵੱਛੀਆਂ ਦਾ ਕੋਈ ਮੰਗਦਾ ਨਹੀਂ, ਦੋਂਦੀਆਂ ਵੱਛੀਆਂ ਦਾ
ਸਹੀ ਗੱਲ ਆ ਜੀ, ਇਹ ਤਾਂ ਬਈ ਹੁੰਦਾ ਕਿਤੇ ਸਿਆਲ ਤੇ ਰੇਟ ਪਤਾ ਹੀ ਨਹੀਂ ਕਿੱਥੇ ਜਾਣਾ ਸੀਗਾ।
ਨਹੀਂ। ਬਾਕੀ ਹੋਰਾਂ ਬੰਦਿਆਂ ਦੇ ਰੇਟ ਬਥੇਰੇ ਆ ਜੀ, ਚੱਲੀ ਜਾਂਦਾ,
ਸਹੀ ਗੱਲ ਆ ਜੀ, ਮੇਨ ਗੱਲ ਠੰਡੀ ਪੂਰੀ ਆ, ਕੋਈ ਮਰਜ਼ੀ ਚੋਈ ਜਾਵੇ, ਐ ਦਿੱਕਤ ਵਾਲੀ ਗੱਲ ਨਹੀਂ ਕੋਈ।
ਭਾਵੇਂ ਜਵਾਕ ਚੋ ਲੈਣ ਜੀ।
ਸਹੀ ਗੱਲ ਆ ਜੀ,
ਬਾਕੀ ਹੁਣ ਧਾਰਾਂ ਮਾਰ ਕੇ ਵਿਖਾ ਦਿੰਗਾ, ਰੱਸਾ ਛੱਡ ਕੇ ਆਪਾਂ ਥੱਲੇ ਬਹਿ ਗਏ ਨਾ।
ਸਹੀ ਗੱਲ। ਜੇ ਕਿਤੇ ਬੱਚਾ ਦੇ ਜਾਂਦੀ ਵੱਛੀ ਤਾਂ ਫਿਰ ਤਾਂ ਸੋਨੇ ਤੇ ਸੁਹਾਗਾ ਹੀ ਹੋ ਜਾਣਾ ਸੀਗਾ।
ਹੂੰ
ਅੜਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੇ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਥੱਲੇ ਬਾਰਾਂ ਕਿਲੋ ਦੁੱਧ ਆ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਪੰਜਵਾਂ ਛੇਵਾਂ ਦੇਣਾ, ਹਫਤਾ ਮੰਨ ਕੇ ਆਵੇ।
ਬੱਚਾ ਜੀ ਮਗਰ।
ਮੈਲਾ ਹਜੇ ਅੱਜ ਮਾੜਾ ਮਾੜਾ ਸਟਾਰਟ ਕੀਤਾ ਜੀ, ਹਫਤਾ ਮੰਨ ਕੇ ਲਵੇ।
ਠੀਕ ਹੈ ਜੀ। ਬੱਚਾ ਕੀ ਦਿੱਤਾ?
ਵੱਛੀ ਹੈ ਜੀ।
ਵੱਛੀ ਹੈ ਜੀ, ਵੱਛੀ ਚੰਗੀ ਹੈ ਜੀ, ਮਗਰ ਪੂਰੀ ਬਰੀਡ ਵਾਲੀ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਜੇ ਸਾਂਭ ਲਵੇ ਤਾਂ।
ਸਹੀ ਗੱਲ ਹੈ ਜੀ।
ਹਾਂ,
ਸੂਆ ਕਿੰਨਵਾਂ ਸੂਈ ਹੈ ਵੀਰੇ?
ਸੂਆ ਦੂਜਾ ਸੂਈ ਹੈ ਜੀ।
ਠੀਕ ਹੈ ਜੀ, ਇੱਕ ਹਫ਼ਤੇ ਦੀ ਮੰਨ ਕੇ ਆਵੇ ਬਈ ਸੂਈ ਆ।
ਹਫ਼ਤੇ ਦੀ ਮੰਨ ਗਿਆ ਮੈਨੂੰ ਕੀ ਆ, ਮੈਂ ਕਿਹੜਾ ਗਾਂ ਇਹਨੂੰ। ਆਪਾਂ ਆਪਾਂ ਨੂੰ ਪੰਜਵਾਂ ਦਿਨ ਦੱਸਿਆ, ਮੈਂ ਛੇਵਾਂ ਕਹਿੰਦਾ, ਅੱਠਵਾਂ ਕੋ ਬਾਰਾਂ ਕਿਲੋ ਆ ਜੀ।
ਸਹੀ ਗੱਲ ਹੈ। ਦੁੱਧ ਕਿੰਨਾ ਤਿਆਰ ਹੈ ਜੀ? ਜੋਕ ਕੇ ਦੇ ਦਾਂਗੇ।
ਲੈ ਦੱਸੋ ਜੀ, ਜਦੋਂ ਆਪਾਂ ਕਹਿੰਦੇ ਵੀ ਆਓ, ਲੈ ਦੱਸ, ਇਹ ਮੈਂ ਜਾਨਵਰ ਐ ਲੈਣਾ ਜੀ ਜਿਹੜਾ ਐ ਕਹਿ ਦੇਵੇ ਨਾ ਬਹਿ ਜਾ ਥੱਲੇ।
ਨਲਕੇ ਤੇ ਮੋਟਰ ਹੀ ਆ ਵੀ। ਠੀਕ ਹੈ ਜੀ, ਨਲਕੇ ਤੇ ਮੋਟਰ ਹੀ ਲਾਵੇ।
ਦੇਖਿਆ ਜੋ
ਸਹੀ ਗੱਲ ਹੈ ਜੀ।
ਪਿਛਲਿਆਂ ਦੀ ਵੀ ਦੇਖ ਲਓ ਜੀ,
ਇੱਕ ਨੰਬਰ ਆ ਜੀ ਚਵਾਈ, ਚੈੱਕ ਕਰ ਸਕਦੇ।
ਚਵਾਈ ਮੋਗੇ ਵਰਗੀ ਹੋਊਗੀ ਜੀ ਮੇਰੇ ਪਸ਼ੂਆਂ ਦੇ ਭੂ। ਮੈਂ ਇਹੋ ਜਿਹੇ ਪਸ਼ੂ ਲੈਣਾ ਸੀਲ ਸਾਊ ਤੇ ਥਣਾਂ ਦਾ ਨਕਾਤ ਨਹੀਂ ਲੈਂਦਾ ਜੀ।
ਠੀਕ ਹੈ ਜੀ।
ਹਾਂ,
ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਬੱਚਾ ਮਗਰ ਆ ਜਾਂਦਾ ਜੀ ਬੱਚੀ। ਬਾਰਾਂ ਕਿਲੋ ਦੁੱਧ ਜੋਕ ਕੇ ਲੈ ਜਾਓ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ, ਸੀਲ ਸਲੱਗ ਦਾ ਅੰਤ ਕੋਈ ਨਹੀਂ ਜੀ। ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀ ਜਾਇਜ਼ ਹੀ ਕਰਾਂਗੇ ਜੀ, ਮੈਂ ਉਹ ਜਾਣੀ ਕਰਦਾਗਾ ਜਿਹੜਾ ਕਿਸੇ ਬੰਦੇ ਨੂੰ ਨਾ।
ਜੈ ਜੀ ਕਰ ਦਿਓ ਜੀ, ਲੈਣ ਦੇਣ ਜੀ ਵਾਲੀ ਕਰ ਦਿਓ ਜੀ।
ਇਹ ਵੀ ਅਠਤਾਲੀ ਦੇ ਦੇਗੀ।
ਜੇ ਜੋੜਾ ਲੈ ਜੇ।
ਜੋੜਾ ਲਏ ਤਾਂ ਰੱਜ ਕੇ ਮਾਨ ਤਾਨ ਕਰ ਦੂੰਗਾ, ਭਾਵੇਂ ਜਾ ਕੇ ਸੇਲ ਕਰ ਲਵੇ ਜੀ।
ਠੀਕ ਹੈ ਜੀ, ਇਹ ਸਹੀ ਗੱਲ ਹੈ ਜੀ।
ਹਾਂ, ਜੋੜਾ ਲੱਖ ਦਾ ਵਿਕੂ, ਵਿਕੂ ਲੱਖ ਦਾ, ਭਾਅ ਚ ਦੇਊਂਗਾ ਅਗਲੇ ਨੂੰ, ਕਿਰਾਇਆ ਭਾੜਾ ਪਾ ਕੇ ਦਸ ਹਜ਼ਾਰ ਰੁਪਈਆ ਦੇ ਜਾਣਾ।
ਦੇਣਾ ਭਾਅ ਚ ਆ। ਸਹੀ ਗੱਲ ਹੈ, ਸਹੀ ਗੱਲ ਹੈ ਜੀ,
ਇਹ ਵੱਛੀ ਦਾ ਇਹਦਾ ਵੀ ਬੂਥੀ ਬਾਥੀ ਵੇਖ ਲਓ ਤੇ ਰੱਸਾ ਸੱਟ ਕੇ ਇਹਨੂੰ ਜਿੱਥੇ ਮਰਜ਼ੀ ਚੋਲੋ।
ਸਹੀ ਗੱਲ। ਸੋਹਣੀ, ਜਿੱਥੇ ਮਰਜ਼ੀ ਪੈ ਜਾਓ ਜੀ।
ਹਾਂ, ਐ ਨੀ ਗਾ ਵੀ ਪਸ਼ੂ ਭੱਜਿਆ ਫਿਰੂਗਾ।
ਠੀਕ ਹੈ ਜੀ। ਪੱਠਿਆਂ ਨੂੰ ਜਾਂਦੀ ਆ, ਕੋਈ ਗੱਲ ਨਹੀਂ।
ਪੱਠਿਆਂ ਨੂੰ ਕਾਹਤੋਂ ਜਾਨੀ, ਇੱਧਰ ਨੂੰ ਜਾ,
ਬਾਕੀ ਲੈ ਚੱਲੀ ਵੀਰੇ, ਕੋਈ ਗੱਲ ਨਹੀਂ।
ਐ ਨੀ ਕੋਈ ਗੱਲਬਾਤ ਜੀ।
ਠੀਕ ਹੈ ਜੀ। ਠੰਡੀ ਸੀਲ ਪੂਰੀ ਆ।
ਮੰਨ ਲਾ ਸੀਲ ਸਾਊ ਠੰਡਾ ਪਸ਼ੂ, ਮੈਂ ਉਹ ਜਾਂ ਮੈਂ ਐ ਸੋਚਦਾ ਰਹਿਣਾ ਵੀ ਖੁੱਲਾ ਵੀ ਪਊ ਤੁਰਿਆ ਫਿਰਿਆ ਐਵੇਂ ਨਾ ਕਦੇ।
ਸਹੀ ਗੱਲ ਹੈ ਜੀ। ਬਈ ਐਂ ਖੁੱਲੇ ਵੀ ਤੁਰੇ ਫਿਰਨ ਤਾਂ ਵੀ ਤਾਂ ਵੀ ਨਹੀਂ ਕੋਈ ਚੱਕਰ।
ਹਾਂ।
ਅੜਤਾਲੀ ਹਜ਼ਾਰ ਹੀ ਇਹਦੀ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।